ਤੁਸੀਂ ਆਖਿਆ ਸੀਗਾ ਕਿ ਰੇਟ ਵੱਧ ਜਾਣਗੇ ਔਰ ਸੁਣਿਆ ਕਿ ਰੇਟ ਵੱਧ ਗਏ। ਇਹ ਹੁਣ ਰੇਟ ਕਿੰਨੇ ਵਧੇ ਨੇ, ਜ਼ਰਾ ਇਸ ਬਾਰੇ ਸਾਨੂੰ ਵਿਸਤਾਰ ਨਾਲ ਦੱਸੋ।
ਜੀ, ਹੁਣ ਜਿਹੜਾ ਆਪਾਂ ਦੇਖਿਆ ਜਾਏ ਤੇ ਡਰਾਈ ਦਾ ਜਿਹੜਾ ਰੇਟ ਆ, ਉਹ ਆਲਮੋਸਟ ਦਸ ਸੈਂਟ ਜੰਪ ਕਰ ਗਿਆ ਤੇ ਜਿਹੜਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਕਿਹਾ ਸੀਗਾ ਕਿ ਜੀ ਰੇਟ ਵਧਣਗੇ ਜਿਹੜੇ ਕੋਈ ਦਸ ਤੋਂ ਪੰਦਰਾਂ ਸੈਂਟ ਉੱਤੇ ਜਾਣ ਦੀ ਉਮੀਦ ਹੈ, ਇਸ ਤਰ੍ਹਾਂ ਹੀ ਕਿਹਾ ਸੀ ਤੁਸੀਂ। ਰੇਟ ਵਧਿਆ ਦਸ ਸੈਂਟ, ਇਹ ਪੰਜ ਸੈਂਟ ਕਦੋਂ ਕੁ ਲੱਭਣਗੇ?
ਜਿਹੜਾ ਸਿਸਟਮ ਚੱਲਦਾ, ਜਿਵੇਂ ਅਸੀਂ ਦੇਖ ਰਹੇ ਹਾਂ, ਇਹ ਤੇ ਹੋ ਸਕਦਾ ਪੰਦਰਾਂ ਸੈਂਟ ਤੋਂ ਵੀ ਉੱਤੇ ਚੱਲ ਜਾਏ। ਮਤਲਬ ਹੁਣ ਦਸ ਸੈਂਟ ਆਲਮੋਸਟ ਵਧਿਆ ਤੇ ਪੰਜ ਸੈਂਟ ਨਹੀਂ, ਉਸ ਤੋਂ ਜ਼ਿਆਦਾ ਵੀ ਉੱਤੇ ਜਾ ਸਕਦਾ। ਜੇ ਆਪਾਂ ਹੁਣ ਰੀਫਰ ਦੀ ਗੱਲ ਕਰੀਏ ਤਾਂ ਰੀਫਰ ਜਿਹੜੀ ਆ, ਉਹ ਵੀ ਗੁੱਡ ਨਿਊਜ਼ ਆ। ਮਤਲਬ ਜਨਵਰੀ 'ਚ ਅਸੀਂ ਦੋ ਡਾਲਰ ਚੁਰੰਜਾ ਸੈਂਟ ਸਪੌਟ ਰੇਟ ਦੇਖਿਆ ਸੀ ਤੇ ਕੰਟਰੈਕਟ ਜਿਹੜਾ ਦੋ ਡਾਲਰ ਸਤੱਤਰ ਸੈਂਟ ਸੀਗਾ। ਜਿਹੜਾ ਲੋਐਸਟ ਸੀਗਾ, ਉਹ ਸੀਗਾ ਸਰ ਸਾਡਾ ਮਾਰਚ ਅਪ੍ਰੈਲ 'ਚ ਦੋ ਡਾਲਰ ਸਤਾਈ ਸੈਂਟ ਤੱਕ ਗਿਆ ਸੀ, ਪਰ ਸਪੌਟ ਰੇਟ ਫਿਰ ਵੀ ਦੋ ਡਾਲਰ ਇਕਹੱਤਰ ਸੈਂਟ ਸੀਗਾ। ਅੱਜ ਦਾ ਜਿਹੜੀ ਗੱਲ ਕਰਦੇ ਆ, ਅੱਜ ਦੀ ਦੋ ਡਾਲਰ ਪੰਤਾਲੀ ਸੈਂਟ ਹੋ ਗਈ ਆ, ਮਤਲਬ ਦੋ ਡਾਲਰ ਸੈਂਤੀਸ ਸੈਂਟ ਤੇ ਉੱਤੇ ਜਾ ਕੇ ਦੋ ਡਾਲਰ ਪੰਤਾਲੀ ਸੈਂਟ ਹੋ ਗਈ ਆ। ਸਪੌਟ ਰੇਟ ਹੁਣ ਵੀ ਦੋ ਡਾਲਰ ਤਿਹੱਤਰ ਸੈਂਟ ਚੱਲ ਰਿਹਾ ਤੇ ਇਹਦਾ ਮਕਸਦ ਰਿਜੈਕਸ਼ਨ ਵੱਧ ਰਹੀ ਆ ਤੇ ਇਹ ਜਿਹੜਾ ਮਾਰਕੀਟ 'ਚ ਜਿਹੜਾ ਸਪੌਟ ਰੇਟ ਵੱਧ ਰਿਹਾ, ਇਹ ਆਹਿਸਤਾ ਆਹਿਸਤਾ ਹੋਰ ਵੀ ਅੱਗੇ ਜਾਣਾ। ਕਿ ਇਹ ਜਿਹੜਾ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਜਿਹੜਾ ਹੈ, ਇਹ ਇੰਨਾ ਕੁ ਮੁਸ਼ਕਿਲ ਕਾਨੂੰਨ ਨਹੀਂ ਹੈਗਾ। ਇਹਦੇ 'ਚ ਸਿਰਫ ਉਹ ਬੇਸਿਕਲੀ ਇਹ ਦੇਖ ਰਹੇ ਨੇ ਕਿ ਬੰਦੇ ਨੂੰ ਪ੍ਰੀ ਇੰਸਪੈਕਸ਼ਨ ਆਂਦੀ ਆ। ਜੇ ਬੰਦੇ ਨੂੰ ਪ੍ਰੀ ਇੰਸਪੈਕਸ਼ਨ ਆਂਦੀ ਆ ਤੇ ਉਹਨੂੰ ਸਾਈਨਾਂ ਦਾ ਪਤਾ, ਜੇ ਸਾਈਨਾਂ ਨੂੰ ਪਤਾ ਹੈ, ਉਹ ਸੇਫ ਆ। ਜੇ ਸੇਫ ਆ ਤੇ that's it. Flat bed ਦੀ ਇੰਨੀ ਵਧੀਆ ਨਿਊਜ਼ ਨਹੀਂ ਹੈਗੀ, ਪਰ ਡਰਾਈ ਤੇ ਰੀਫਰ ਜਿਹੜਾ ਹੈ, ਉਹ ਜਿਹੜਾ ਮੇਨ ਸਾਡਾ ਕੰਮ ਹੈ ਸਾਡੀ ਕਮਿਊਨਿਟੀ ਦਾ, ਉਹਦੇ 'ਚ ਬਹੁਤ ਬਿਹਤਰੀ ਆ ਰਹੀ ਹੈ ਤੇ ਚੀਜ਼ਾਂ ਬਿਹਤਰ ਹੋਣਗੀਆਂ।
ਯੂਐਸਏ ਟਰੱਕ ਸੇਲਸ ਤੇ ਡੀਲਸ ਕੀ ਨੇ, ਆਫਰਸ ਕੀ ਨੇ, ਕੋਈ ਫਾਇਦੇ ਦੀ ਗੱਲ ਵੀ ਦੱਸੋ ਸਾਨੂੰ ਅਖੀਰ।
ਜੀ, ਅਸੀਂ ਵਧੀਆ ਡੀਲਾਂ ਲਾਈਆਂ ਨੇ ਜੀ। ਜੇ ਤੁਸੀਂ ਦੇਖੋਗੇ ਕਿ ਸਾਡਾ ਜਿਹੜਾ ਫੋਰਥ ਆਫ ਜੁਲਾਈ the week ਆ, ਉਹਦੇ 'ਚ ਅਸੀਂ ਸਪੈਸ਼ਲ ਡੀਲਾਂ ਲਾਈਆਂ ਨੇ, ਸਪੈਸ਼ਲ ਪ੍ਰਾਈਸਿੰਗ ਕੀਤੀ ਆ ਤੇ ਓਵਰਆਲ ਜਿਹੜਾ ਯੂਐਸਏ ਟਰੱਕ ਸੇਲ ਆ, ਉਹ ਬੈਨੀਫਿਟ ਦੇ ਰਿਹਾ ਕਸਟਮਰ ਨੂੰ, ਜਿੰਨਾ ਜ਼ਿਆਦਾ ਆਪਟੀਮਾਈਜ਼ ਆਪਣੇ ਆਪ ਨੂੰ ਕਰ ਰਿਹਾ। ਸਾਡੀ ਪ੍ਰਾਈਸ ਜਿਹੜੀ ਆ, ਆਨਲਾਈਨ ਅਵੇਲੇਬਲ ਆ। ਅਸੀਂ ਈਵਨ ਵਿਨ ਨੰਬਰ ਵੀ ਜਿਹੜਾ ਉਹ ਪ੍ਰੋਵਾਈਡ ਕਰਦੇ ਆ ਆਪਣੀ ਵੈਬਸਾਈਟ ਤੇ, ਨਾਲ ਪਿਕਚਰਾਂ ਪ੍ਰੋਵਾਈਡ ਕਰਦੇ ਆ। ਤੁਸੀਂ ਪਿਕਚਰ ਜਾ ਕੇ ਇੱਕ ਇੱਕ ਉਹਦੀ ਇਕਵਿਪਮੈਂਟ ਦੇ ਅੰਦਰ ਜਿਹੜੀ ਜਿਹੜੀ ਚੀਜ਼ ਲੱਗੀ, ਉਹਨੂੰ ਦੇਖ ਸਕਦੇ ਹੋ।
Punjabi Radio U S A ਔਰ ਯੂਐਸਏ ਟਰੱਕ ਸੇਲਸ ਦੇ ਸਾਂਝੇ ਪਲੇਟਫਾਰਮ ਤੋਂ ਮੈਂ ਮਸੂਦ ਮੱਲੀ ਆਪ ਸਭ ਦੇ ਰੂਬਰੂ ਹਾਜ਼ਰ ਇਸ ਹਫ਼ਤੇ ਦੀ ਮੁਲਾਕਾਤ ਲੈ ਕੇ, ਜੋ ਕਰਨੇ ਅਸੀਂ ਯੂਐਸਏ ਟਰੱਕ ਸੇਲਸ ਤੋਂ ਸੈਯਦ ਸਾਹਿਬ ਦੇ ਨਾਲ। ਸੋ ਉਹਦੇ 'ਚ ਆਪ ਸਭ ਦਾ ਸਵਾਗਤ ਹੈ। ਮੇਰੇ ਵੱਲੋਂ ਸਭ ਸੁਣਨ ਔਰ ਦੇਖਣ ਵਾਲਿਆਂ ਦੀ ਸੇਵਾ 'ਚ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਹੈ ਜੀ। ਔਰ ਸਾਡੇ ਰੂਬਰੂ ਮੌਜੂਦ ਨੇ ਸੈਯਦ ਸਾਹਿਬ। ਅੱਜ ਜ਼ਰਾ ਇਹਨਾਂ ਦੇ ਨਾਲ ਮਿਠਾਸ ਵਾਲੀ ਗੱਲ ਕਰਾਂਗੇ ਔਰ ਉਸ ਮਿਠਾਸ ਦੀ ਵਜ੍ਹਾ ਵੀ ਮੈਂ ਤੁਹਾਨੂੰ ਦੱਸਾਂਗਾ। ਪਹਿਲਾਂ ਤਾਂ ਸੈਯਦ ਸਾਹਿਬ, ਜੀ ਆਇਆਂ ਨੂੰ ਕਹਿੰਦੇ ਆ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ। ਤੇ ਉਹ ਮੈਂ ਮਿਠਾਸ ਤੋਂ ਗੱਲ ਹੋਈ ਤੇ ਡਾਇਬਟੀਜ਼ ਹੋਈ ਹੈ ਮੈਨੂੰ, ਧਿਆਨ ਕਰਨਾ ਥੋੜਾ ਜਿਹਾ।
ਉਹ ਸਰ, ਉਹ ਤੁਹਾਨੂੰ ਹੋਈ ਹੈ ਨਾ, ਪਰ ਅਸੀਂ ਤੇ ਇਹ ਜਾਣਦੇ ਆ, ਉਹ Punjabi ਦਾ ਇੱਕ ਅਖਾਣ ਆ ਕਿ ਜਿਹਦਾ ਖਾਓ ਉਹਦਾ ਗਾਓ। ਸੋ ਅਸੀਂ ਪਿਛਲੇ ਸਾਰੇ ਪ੍ਰੋਗਰਾਮਾਂ 'ਚ ਸੈਯਦ ਸਾਹਿਬ ਨੇ ਜਿਹੜੇ ਇਹਨਾਂ ਤੋਂ ਤਾਬੜ ਤੋੜ ਹਮਲੇ ਕੀਤੇ, ਪਰ ਹੁਣ ਕਿਉਂਕਿ ਇਹਨਾਂ ਦਾ ਖਾਧਾ, ਇਹਨਾਂ ਦਾ ਗਾਉਣਾ ਪੈਣਾ ਆ। ਉਹ ਇਸ ਤਰ੍ਹਾਂ ਕਿ ਮੈਂ ਦੋ ਹਜ਼ਾਰ ਤੇਈ ਤੋਂ ਅਮਰੀਕਾ ਦੇ ਵਿੱਚ ਪਾਕਿਸਤਾਨੀ ਚਿੱਟਾ ਚੌਂਸਾ ਅੰਬ ਲੱਭ ਰਿਹਾ ਸਾਂ, ਮੈਨੂੰ ਨਹੀਂ ਸੀ ਲੱਭ ਰਿਹਾ। ਸੋ ਮੈਂ ਪੁੱਛਿਆ ਕਿ ਸੈਯਦ ਸਾਹਿਬ ਇੱਥੇ ਪੁਰਾਣੇ ਰਹਿੰਦੇ ਨੇ, ਅਮਰੀਕਾ ਕੈਨੇਡਾ ਵਾਸੀ ਨੇ, ਇੱਕ ਇੱਕ ਥਾਂ ਤੋਂ ਭੇਤੀ ਨੇ, ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਆਖਿਆ ਕਿ ਜੀ ਅੰਬ ਮਿਲ ਜਾਣਗੇ।
ਮੈਂ ਕਿਹਾ ਕਿੱਦਾਂ ਲੱਭਣਗੇ? ਸੋ ਉਹ ਮੇਰੇ ਬੂਹੇ ਤੇ ਜਦੋਂ ਅੱਪੜ ਗਏ, ਫਿਰ ਉਹਨਾਂ ਨੂੰ ਜਦੋਂ ਖੋਲ੍ਹਿਆ, ਫਿਰ ਉਹਨਾਂ ਦੀ ਜਦੋਂ ਖੁਸ਼ਬੂ ਨੇ ਨਸ਼ਾ ਜਿਹਾ ਤਾਰੀ ਕੀਤਾ, ਫਿਰ ਉਸ ਤੋਂ ਬਾਅਦ ਜਦੋਂ ਖਾਧਾ ਤੇ ਹੱਥ ਮੂੰਹ ਲਿਬੜੇ ਨੇ। ਤੇ ਮੈਂ ਕਿਹਾ ਕਿ ਅੱਜ ਸੈਯਦ ਸਾਹਿਬ ਨੂੰ ਨਾ ਮਿੱਠੇ ਮਿੱਠੇ ਸਵਾਲ ਪੁੱਛਣੇ, ਕਿਉਂਕਿ ਅਸੀਂ ਇਹਨਾਂ ਦੇ ਅੰਬ ਖਾ ਲਏ ਨੇ, ਇਸ ਲਈ ਇਹਨਾਂ ਦਾ ਖਾਧਾ ਇਹਨਾਂ ਦੇ ਗਾਵਾਂਗੇ। ਸੈਯਦ ਸਾਹਿਬ, ਬਹੁਤ ਧੰਨਵਾਦ ਤੁਹਾਡੀ ਇਸ ਮੁਹੱਬਤ ਦਾ, ਸਿਰ ਮੱਥੇ।
ਜਜ਼ਾਕ ਅੱਲਾ ਸਰ। ਉਹ ਦੇਖੋ, ਅਮਰੀਕਾ 'ਚ ਕੋਈ ਚੀਜ਼ ਲੱਭਣੀ ਹੋਏ ਨਾ, ਉਹ ਤੇ ਕਹਿੰਦੇ ਲੱਭਣ ਨੂੰ ਤੇ ਰੱਬ ਵੀ ਲੱਭ ਜਾਂਦਾ, ਤੇ ਹਰ ਚੀਜ਼ ਅਵੇਲੇਬਲ ਅਮਰੀਕਾ 'ਚ।
ਵਾਹ ਵਾਹ ਵਾਹ,
ਬਸ ਥੋੜਾ ਜਿਹਾ ਜਿਹੜਾ ਕੀ ਕਹਿੰਦੇ ਨੇ ਆਪਣਾ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ, ਏ ਆਈ ਨੂੰ ਯੂਜ਼ ਕਰਨਾ ਪੈਂਦਾ, ਹਰ ਚੀਜ਼ ਮਿਲ ਜਾਂਦੀ ਹੈ।
ਕਿਆ ਹੀ ਕਹਿਣਾ ਸਰ ਤੁਹਾਡੇ ਇਸ ਤੁਹਾਡੇ ਕਮਾਲ ਨੂੰ ਦੋਹਰਾ ਸਲਾਮ ਆ। ਅੱਜ ਦੀ ਗੱਲਬਾਤ ਨਾਲ ਚੱਲੀਏ ਸਰ, ਅਗਰ ਤੁਹਾਡੀ ਇਜਾਜ਼ਤ ਹੋਵੇ।
ਜੀ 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 ਬਿਸਮਿੱਲਾ ਕਰੋ। ਮਿੱਠਿਆਂ ਤੇ ਸ਼ੁਰੂ ਹੋਇਆ ਤੇ ਮਿੱਠੀ ਮਿੱਠੀ ਗੱਲਾਂ ਨੇ ਅੱਜ ਸਾਰੀਆਂ।
ਬਸ ਮਿੱਠੀਆਂ ਮਿੱਠੀਆਂ ਗੱਲਾਂ ਜੀ, ਪਹਿਲਾ ਸਵਾਲ ਹੀ ਬਹੁਤ ਮਿੱਠਾ ਹੈ। ਉਹ ਸਵਾਲ ਇਹ ਹੈ ਕਿ ਤੁਸੀਂ ਆਖਿਆ ਸੀਗਾ ਕਿ ਰੇਟ ਵੱਧ ਜਾਣਗੇ ਔਰ ਸੁਣਿਆ ਕਿ ਰੇਟ ਵੱਧ ਗਏ ਨੇ। ਇਹ ਹੁਣ ਰੇਟ ਕਿੰਨੇ ਵਧੇ ਨੇ, ਜ਼ਰਾ ਇਸ ਬਾਰੇ ਸਾਨੂੰ ਵਿਸਤਾਰ ਨਾਲ ਦੱਸੋ।
ਜੀ, ਹੁਣ ਜਿਹੜਾ ਆਪਾਂ ਦੇਖਿਆ ਜਾਏ ਤੇ ਡਰਾਈ ਦਾ ਜਿਹੜਾ ਰੇਟ ਆ, ਉਹ ਆਲਮੋਸਟ ਦਸ ਸੈਂਟ ਜੰਪ ਕਰ ਗਿਆ ਤੇ ਜਿਹੜਾ ਜਨਵਰੀ ਤੋਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਆਪਣੇ ਸੁਣਨ ਵਾਲਿਆਂ ਦੀ ਵਕਾਲਤ ਕਰਾਂਗਾ ਇੱਥੇ। ਤੁਸੀਂ ਕਿਹਾ ਸੀਗਾ ਕਿ ਜੀ ਰੇਟ ਵਧਣਗੇ ਜਿਹੜੇ ਕੋਈ ਦਸ ਤੋਂ ਪੰਦਰਾਂ ਸੈਂਟ ਉੱਤੇ ਜਾਣ ਦੀ ਉਮੀਦ ਹੈ, ਇਸ ਤਰ੍ਹਾਂ ਹੀ ਕਿਹਾ ਸੀ ਤੁਸੀਂ। ਰੇਟ ਵਧਿਆ ਦਸ ਸੈਂਟ, ਇਹ ਪੰਜ ਸੈਂਟ ਕਦੋਂ ਕੁ ਲੱਭਣਗੇ?
ਜੀ ਬਿਲਕੁਲ। ਜੀ ਜੀ ਉਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਉਹ ਜਿਹੜਾ ਜਿਹੜਾ ਸਿਸਟਮ ਚੱਲਦਾ, ਜਿਵੇਂ ਅਸੀਂ ਦੇਖ ਰਹੇ ਹਾਂ, ਇਹ ਤੇ ਹੋ ਸਕਦਾ ਪੰਦਰਾਂ ਸੈਂਟ ਤੋਂ ਵੀ ਉੱਤੇ ਚੱਲ ਜਾਏ। ਮਤਲਬ ਹੁਣ ਦਸ ਸੈਂਟ ਆਲਮੋਸਟ ਵਧਿਆ ਤੇ ਪੰਜ ਸੈਂਟ ਨਹੀਂ, ਉਹ ਤੋਂ ਜ਼ਿਆਦਾ ਵੀ ਉੱਤੇ ਜਾ ਸਕਦਾ। ਉਹਦੀ ਮੈਂ ਤੁਹਾਨੂੰ ਰੀਜ਼ਨ ਦੱਸਦਾ।
ਜੀ।
ਜੇ ਆਪਾਂ ਡਰਾਈ ਦੀ ਗੱਲ ਕਰਦੇ ਹਾਂ, ਜੇ ਆਪਾਂ ਸਪੌਟ ਰੇਟ ਨੂੰ ਦੇਖੀਏ ਡਰਾਈ ਦਾ, ਜਨਵਰੀ ਚ ਦੋ ਡਾਲਰ ਪੰਦਰਾਂ ਸੈਂਟ ਸੀਗਾ ਤੇ ਪਿਛਲੇ ਮਹੀਨੇ ਤੱਕ ਦੋ ਡਾਲਰ ਦੋ ਸੈਂਟ ਸੀਗਾ।
ਵਾਹ।
ਤੇ ਜਦੋਂ ਇਹ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਲੱਗੀ ਹੈ ਤੇ ਨਾਲ ਚਾਈਨਾ ਤੋਂ ਜਿਹੜਾ ਸਮਾਨ ਆਉਣਾ ਸ਼ੁਰੂ ਹੋਇਆ ਹੈ, ਤੇ ਆਲਰੇਡੀ ਦੋ ਡਾਲਰ ਗਿਆਰਾਂ ਸੈਂਟ ਜਾ ਚੁੱਕਿਆ ਹੈ।
ਹੂੰ ਹੂੰ
ਤੇ ਬੇਸਿਕਲੀ ਸਾਨੂੰ ਕਿੰਨਾ ਪਿੱਛੇ ਰਹਿ ਗਿਆ?
ਵਾਹ ਵਾਹ।
ਆਲਮੋਸਟ ਚਾਰ ਪੰਜ ਸੈਂਟ ਪਿੱਛੇ ਰਹਿੰਦਾ ਹੈ। ਪਰ ਜੇ ਆਪਾਂ ਲੌਂਗ ਟਰਮ ਤੇ ਦੇਖਿਆ ਜਾਏ ਕਿ ਜਿਹੜੀ ਆਪਾਂ ਹੁਣ ਡਿਸਕਸ ਵੀ ਕਰਾਂਗੇ ਖਬਰਾਂ ਇਸ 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 ਟੌਪਿਕ ਦੇ ਬਾਅਦ, ਕਿ ਹੁਣ ਜਿਹੜਾ ਅੱਗੇ ਜਿਹੜਾ ਪੋਜ਼ਿਟਿਵਨੈਸ ਬਹੁਤ ਜ਼ਿਆਦਾ ਹੈ ਮਾਰਕੀਟ 'ਚ ਤੇ ਜਿਹੜਾ ਰੇਟ ਨੇ ਉਹ ਉੱਤੇ ਜਾ ਰਹੇ ਨੇ। ਮੈਂ ਐਗਜ਼ਾਮਪਲ ਕਰਦਾ ਕਰਵ ਦੀ।
ਹੂੰ
ਜਿਹੜਾ ਕਰਵ ਆ, ਮੈਂ ਤੁਹਾਡੇ ਨਾਲ ਸਲਾਈਡ ਵੀ ਸ਼ੇਅਰ ਕਰ ਰਿਹਾ, ਤੇ ਇਹ ਕਰਵ 'ਚ ਜਿਹੜਾ ਕੰਟਰੈਕਟ ਰੇਟ ਆ, ਉਹ ਆਲਮੋਸਟ ਸਿੱਧਾ ਹੀ ਜਾ ਰਿਹਾ, ਪਰ ਜਿਹੜਾ ਸਪੌਟ ਰੇਟ ਆ, ਉਹ ਜਨਵਰੀ ਚ ਉੱਤੇ ਸੀਗਾ, ਫਿਰ ਥੱਲੇ ਆਇਆ, ਥੱਲੇ ਆਇਆ, ਥੱਲੇ ਆਇਆ, ਹੁਣ ਦੁਬਾਰਾ ਉੱਤੇ ਜਾ ਰਿਹਾ।
ਜੀ।
ਤੇ ਉਹ ਜਿਹੜਾ ਸਪੌਟ ਰੇਟ ਆ, ਉਹਦੀ ਰਿਜੈਕਸ਼ਨ ਜਿਹੜੀ ਆ ਕੰਟਰੈਕਟ ਤੋਂ, ਉਹ ਵੱਧਦੀ ਜਾ ਰਹੀ ਹੈ।
ਹੂੰ ਹੂੰ
ਪਲੱਸ ਜਿਹੜੇ ਜਿਹੜੇ ਕੰਪਨੀਆਂ ਨੇ, ਉਹ ਬੇਸਿਕਲੀ ਇਸ ਵੇਲੇ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਰੈਡੀ ਨੇ ਆਪਣਾ ਬਿਜ਼ਨਸ ਚੱਕਣ ਵਾਸਤੇ।
ਠੀਕ
ਜੇ ਆਪਾਂ ਹੁਣ ਰੀਫਰ ਦੀ ਗੱਲ ਕਰੀਏ ਤਾਂ ਰੀਫਰ ਜਿਹੜੀ ਆ, ਉਹ ਵੀ ਗੁੱਡ ਨਿਊਜ਼ ਆ।
ਠੀਕ ਹੈ।
ਮਤਲਬ ਜਨਵਰੀ 'ਚ ਅਸੀਂ ਦੋ ਡਾਲਰ ਚੁਰੰਜਾ ਸੈਂਟ ਸਪੌਟ ਰੇਟ ਦੇਖਿਆ ਸੀ ਤੇ ਕੰਟਰੈਕਟ ਜਿਹੜਾ ਦੋ ਡਾਲਰ ਸਤੱਤਰ ਸੈਂਟ ਸੀਗਾ।
ਹੂੰ ਹੂੰ
ਜਿਹੜਾ ਲੋਐਸਟ ਸੀਗਾ, ਉਹ ਸੀਗਾ ਸਰ ਸਾਡਾ ਮਾਰਚ ਮਾਰਚ ਅਪ੍ਰੈਲ ਚ ਦੋ ਡਾਲਰ ਸੱਤਵੰਜਾ ਸੈਂਟ ਤੱਕ ਗਿਆ ਸੀ, ਪਰ ਸਪੌਟ ਰੇਟ ਫਿਰ ਵੀ ਦੋ ਡਾਲਰ ਇਕਵੰਜਾ ਸੈਂਟ ਸੀਗਾ। ਅੱਜ ਦਾ ਜਿਹੜੀ ਗੱਲ ਕਰਦੇ ਹਾਂ, ਅੱਜ ਦੀ ਦੋ ਡਾਲਰ ਪੰਤਾਲੀ ਸੈਂਟ ਹੋ ਗਈ ਆ, ਮਤਲਬ ਦੋ ਡਾਲਰ ਸੈਂਤੀਸ ਸੈਂਟ ਤੇ ਉੱਤੇ ਜਾ ਕੇ ਦੋ ਡਾਲਰ ਪੰਤਾਲੀ ਸੈਂਟ ਹੋ ਗਈ ਆ, ਪਰ ਸਪੌਟ ਰੇਟ ਹੁਣ ਵੀ ਦੋ ਡਾਲਰ ਤਿਹੱਤਰ ਸੈਂਟ ਚੱਲ ਰਿਹਾ।
ਅੱਛਾ। ਵਾਹ! ਹੂੰ, ਹੂੰ, ਹੂੰ।
ਤੇ ਇਹਦਾ ਮਕਸਦ ਰਿਜੈਕਸ਼ਨ ਵੱਧ ਰਹੀ ਆ ਤੇ ਇਹ ਜਿਹੜਾ ਮਾਰਕੀਟ 'ਚ ਜਿਹੜਾ ਸਪੌਟ ਰੇਟ ਵੱਧ ਰਿਹਾ, ਇਹ ਆਹਿਸਤਾ ਆਹਿਸਤਾ ਹੋਰ ਵੀ ਅੱਗੇ ਜਾਣਾ। ਫਲੈਟ ਬੈਡ ਦੀ ਇੰਨੀ ਵਧੀਆ ਨਿਊਜ਼ ਨਹੀਂ ਹੈਗੀ, ਪਰ ਡਰਾਈ ਤੇ ਰੀਫਰ ਜਿਹੜਾ ਹੈ, ਉਹ ਜਿਹੜਾ ਮੇਨ ਸਾਡਾ ਕੰਮ ਹੈ ਸਾਡੀ ਕਮਿਊਨਿਟੀ ਦਾ, ਉਹਦੇ 'ਚ ਬਹੁਤ ਬਿਹਤਰੀ ਆ ਰਹੀ ਹੈ ਤੇ ਚੀਜ਼ਾਂ ਬਿਹਤਰ ਹੋਣਗੀਆਂ।
ਜੀ।
ਜੇ ਤੁਸੀਂ ਲੌਂਗ ਟਰਮ ਦੇਖੋ, ਸ਼ਾਰਟ ਟਰਮ ਦੇਖੋ, ਜਿੰਨੇ ਵੀ ਲੋਕੀ ਸਪੌਟ ਰੇਟ 'ਚ ਡੀਲ ਕਰ ਰਹੇ ਨੇ, ਉਹ ਹੁਣ ਇਸ ਵੇਲੇ ਜਿਹੜੇ ਨੇ ਆਪਣੀ ਪ੍ਰੋਫਿਟੇਬਿਲਿਟੀ ਵੱਲ ਜਾ ਰਹੇ ਨੇ। ਪਹਿਲਾਂ ਤਾਂ ਚਲੋ ਸੁੱਖਾ ਸੁੱਖਾ ਕੰਮ ਕਰ ਰਹੇ ਸੀ, ਥੋੜਾ ਬਹੁਤੇ ਰੋਟੀ ਬਣਾ ਰਹੀ ਸੀ, ਪਰ ਹੁਣ ਜਿਹੜਾ ਕੰਮ ਉਹ ਵਧੀਆ ਹੋ ਜਾਣਾ, ਸਪੈਸ਼ਲੀ ਜਿਨ੍ਹਾਂ ਨੇ ਆਪਣਾ ਇਕਵਿਪਮੈਂਟ ਜਿਹੜਾ ਹੈ ਉਹ ਮੇਨਟੇਨ ਰੱਖਿਆ ਹੈ ਤੇ ਉਹਨਾਂ ਦੀ ਜਿਹੜੀ ਆ ਐਮਸੀ ਉਹ ਕਲੀਅਰ ਆ, ਵਾਇਲੇਸ਼ਨਾਂ ਨਹੀਂ ਹੈਗੀਆਂ, ਤੇ ਜੇ ਉਹਨਾਂ ਨੇ ਵਧੀਆ ਇਕਵਿਪਮੈਂਟ ਲਿਆ, ਜਿਵੇਂ ਅਸੀਂ U S A truck sale ਤੋਂ ਜਿਹੜਾ ਇਕਵਿਪਮੈਂਟ ਦੇ ਰਹੇ ਹਾਂ, ਪੂਰੇ ਉਹਦੀ ਮੇਨਟੇਨੈਂਸ ਹੋਈ ਹੁੰਦੀ ਹੈ, ਵਾਰੰਟੀ ਹੋਈ ਹੁੰਦੀ ਆ, ਉਹਦੇ ਨਾਲ ਤੁਹਾਡੀ ਪੇਮੈਂਟ ਜਿਹੜੀ ਆ ਮੰਥਲੀ ਪੇਮੈਂਟ ਘੱਟ ਹੁੰਦੀ ਆ।
ਹੂੰ, ਹੂੰ।
ਹੁਣ ਜੇ ਦਸ ਸੈਂਟ ਵੀ ਵੱਧਦੇ ਨੇ, ਉਹ ਦਸ ਸੈਂਟ ਜਿਹੜਾ ਬੇਸਿਕਲੀ ਤੁਹਾਡੇ ਡਾਇਰੈਕਟ ਤੁਹਾਡੇ ਪ੍ਰੋਫਿਟ ਵੱਲ ਹੀ ਜਾਣਾ, ਕਿਉਂਕਿ ਡੀਜ਼ਲ ਦੀ ਪ੍ਰਾਈਸ ਵੀ ਕਾਫੀ ਕੰਟਰੋਲੇਬਲ ਆ, ਡੀਲਰ ਦੀ ਡੀਜ਼ਲ ਦੀ ਪ੍ਰਾਈਸ ਇੰਨੀ ਜ਼ਿਆਦਾ ਨਹੀਂ ਵਧੀ ਜੀ।
ਠੀਕ ਹੋ ਗਿਆ। ਤੁਹਾਡੀਆਂ ਇਹਨਾਂ ਮਿੱਠੀਆਂ-ਮਿੱਠੀਆਂ ਗੱਲਾਂ ਨੇ ਅੰਬ ਫਿੱਕੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਹੋਏ ਨਹੀਂ ਗੇ। ਅਗਲੀ ਗੱਲ ਜਿਹੜੀ ਹੈ ਉਹ ਜ਼ਰਾ ਥੋੜ੍ਹੀ ਜਿਹੀ ਲੂਣੀ ਹੈ। ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ ਜਿਹੜੀ, ਉਹ ਲਾਗੂ ਹੋਣ ਤੋਂ ਬਾਅਦ ਮੈਕਸੀਕੋ ਤੋਂ ਆਉਣ ਵਾਲੇ ਡਰਾਈਵਰ ਨੇ ਜਿਹੜੇ, ਉਹ ਬੜੀਆਂ ਔਖਲਾਂ ਮੁਸ਼ਕਲਾਂ ਨੇ ਜਿਹੜੀਆਂ ਉਹ ਝੱਲ ਰਹੇ ਨੇ। ਕੀ ਜਾਣਕਾਰੀ ਹੈ ਤੁਹਾਡੇ ਕੋਲ ਇਸ ਬਾਰੇ?
ਜੀ, ਜਿਹੜੇ ਬੇਸਿਕਲੀ ਉਹ ਖਾਲੀ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਤੇ ਇੱਕ ਸੀਗਾ, ਦੂਜਾ ਜਿਹੜਾ ਉਹਨਾਂ ਨੇ ਨਾਨ ਡੋਮਿਸਾਈਲ ਉਹਨੂੰ ਵੀ ਨਾਲ ਹੀ ਅਪਲਾਈ ਕਰ ਦਿੱਤਾ ਹੈ। ਤੇ ਜਿਹੜੇ ਮੈਕਸੀਕੋ ਤੋਂ, ਜਿਹੜਾ ਮੈਂ ਓਵਰਨਾਈਟ ਗੱਲ ਕਰਦਾ, ਜਿਹੜਾ ਰੇਟ ਹੁੰਦਾ ਸੀ ਮੈਕਸੀਕੋ ਤੇ ਨਾਰਥ, ਮਤਲਬ ਯੂ ਐਸ ਆਉਣ ਦਾ ਤਿੰਨ ਡਾਲਰ ਸੀਗਾ, ਉਹ ਓਵਰਨਾਈਟ ਜਿਹੜਾ ਹੈ ਇੱਕ ਡਾਲਰ ਇਨਕਰੀਜ਼ ਕਰ ਗਿਆ, ਕਿਉਂਕਿ ਕੋਈ ਵੀ ਕੰਪਨੀਆਂ ਜਿਹੜੀਆਂ ਨੇ ਉਹ ਰੈਡੀ ਨਹੀਂ ਹੈਗੀਆਂ ਕਿ ਆਪਣੇ ਡਰਾਈਵਰ ਨੂੰ, ਜਾਂ ਡਰਾਈਵਰ ਰੈਡੀ ਨਹੀਂ ਹੈਗੇ ਕਿ ਅਮਰੀਕਾ ਭੇਜ ਸਕਣ, ਸਪੈਸ਼ਲੀ ਬੀ ਵਨ ਦੇ ਉੱਤੇ।
ਜੀ। ਅੱਛਾ।
ਤੇ ਜਦੋਂ ਇੱਧਰ ਆਉਂਦੇ ਨੇ, ਚਲੋ ਜਿਹੜੇ ਕਮਰਸ਼ੀਅਲ ਜ਼ੋਨ ਹੈ ਉਹਦੇ ਤੇ ਚੈਕਿੰਗ ਨਹੀਂ ਹੁੰਦੀ, ਪਰ ਜਦੋਂ ਉਹ ਕਮਰਸ਼ੀਅਲ ਜ਼ੋਨ ਤੋਂ ਬਾਹਰ ਨਿਕਲਦੇ ਨੇ, ਬਾਰਡਰ ਦੇ ਇਸ ਪਾਸੇ ਆਉਂਦੇ ਨੇ, ਤੇ ਉਹਨਾਂ ਨੂੰ E S L, English learning proficiency ਦੇ ਕਰਕੇ ਤੇ ਦੂਜਾ ਨਾਨ ਡੋਮਿਸਾਈਲ ਟਰੱਕ ਡਰਾਈਵਰ ਦਾ ਜਿਹੜਾ ਨਵਾਂ ਕਾਨੂੰਨ ਬਣਿਆ ਉਹ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਟਰਬਲ ਆ ਰਹੀ ਆ।
ਹੂੰ, ਹੂੰ। ਜੀ।
ਤੇ ਇਹ ਟਰਬਲ ਕਰਕੇ ਹੁਣ ਫॉर the time being ਜਿਹੜੇ ਬਹੁਤ ਸਾਰੀ ਕੰਪਨੀਆਂ ਨੇ ਉਹ ਆ ਹੀ ਨਹੀਂ ਰਹੀਆਂ ਜਿਹੜੀਆਂ ਯੂ ਐਸ ਵੱਲ।
ਠੀਕ ਹੈ। ਠੀਕ ਹੈ, ਠੀਕ ਹੈ।
ਜੇ ਆਪਾਂ ਲੌਂਗ ਟਰਮ ਤੇ ਸ਼ਾਰਟ ਟਰਮ ਦੇਖੀਏ, ਲੌਂਗ ਟਰਮ ਤੇ ਉਹਨਾਂ ਨੂੰ ਡੈਫੀਨਿਟਲੀ ਥੋੜਾ ਟਾਈਮ ਲੱਗਣਾ ਉਨ ਕੰਪਨੀਆਂ ਨੂੰ ਜਿਹੜਾ ਆਪਣੀ ਇੰਗਲਿਸ਼ ਨੂੰ ਇੰਪਰੂਵ ਕਰਨਾ ਤੇ ਹੋਰ ਵੀ ਜਿਹੜੀ ਉਹਨਾਂ ਨੇ ਐਪਲੀਕੇਟ ਕਰਨਾ, ਪਰ ਫॉर the short time ਜਿਹੜੀ ਹੈ ਇਹ ਬੇਸਿਕਲੀ ਜਿਹੜੇ ਇਹ ਬੈਨੀਫਿਟ ਜਿਹੜਾ ਇਹ ਵੀ ਬੈਨੀਫਿਟ ਸਾਨੂੰ ਮਿਲੇਗਾ ਕਿ ਜਿਹੜੇ ਮਤਲਬ ਉਹ ਕੋਸ਼ਿਸ਼ ਕਰ ਰਹੀ ਨੇ ਕੰਪਨੀਆਂ ਕਿ ਉਹ ਬਾਰਡਰ ਤੇ ਕਮਰਸ਼ੀਅਲ ਜ਼ੋਨ ਤੇ ਜਿਹੜਾ ਲੋਡ ਨੂੰ ਛੱਡ ਦੇਣ ਤੇ ਉਧਰੋਂ ਫਿਰ ਲੋਕਲ ਕੰਪਨੀਆਂ ਨੂੰ ਜਿਹੜਾ ਉਹ ਇਕਵਿਪਮੈਂਟ ਮੂਵ ਕਰਾਉਣ।
ਹੂੰ, ਹੂੰ।
ਤੇ ਇਹ ਦੇਖੋ, ਇਹ ਚੀਜ਼ਾਂ ਜਿਹੜੀ ਹੈ ਨਾ ਸਾਰੀ ਸਾਡੀ ਬੈਨੀਫਿਟ ਜਾ ਰਹੀਆਂ ਨੇ, ਜਿਹੜੀ ਆਪਣੀ ਸਾਊਥ ਇੰਡੀਅਨ ਕਮਿਊਨਿਟੀ ਕਮਿਊਨਿਟੀ ਹੈਗੀ, ਜਿਹਦੇ Punjabi, ਹਰਿਆਣਾ, ਹਿੰਦੀ, ਆਪਣੇ ਸਾਰੀ ਕਮਿਊਨਿਟੀਆਂ ਆਉਂਦੀਆਂ ਨੇ, ਇਹਦੇ 'ਚ ਇਹਨਾਂ ਨੂੰ ਬੈਨੀਫਿਟ ਮਿਲ ਰਿਹਾ।
ਵਾਹ! ਜੀ।
ਦੂਸਰੀ ਜਿਹੜੀ ਮੈਂ ਗੱਲ ਕਰਾਂਗਾ ਕਿ ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਐਂਡ ਆਫ ਦਾ ਡੇ ਜਿਹੜਾ ਕੰਮ ਹੈ ਨਾ, ਉਹ ਬੇਸਿਕਲੀ ਪ੍ਰੋਫੈਸ਼ਨਲਿਜ਼ਮ ਨਾਲ ਚੱਲੇਗਾ। ਇਹਦੇ 'ਚ ਇਹ ਨਹੀਂ ਤੁਸੀਂ ਕਰ ਸਕਦੇ ਕਿ ਸ਼ਾਰਟਕਟ ਮਾਰੋ ਜਾਂ ਆਪਣੀ ਵਾਇਲੇਸ਼ਨਾਂ ਕਿਸ ਤਰੀਕੇ ਨਾਲ ਇਨਕਰੀਜ਼ ਕਰ ਲਓ।
ਹੂੰ, ਹੂੰ।
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਹਦਾ ਡਾਟਾ ਪ੍ਰੋਵਾਈਡ ਕਰਦਾ।
ਜੀ।
ਹੁਣ ਡਾਟਾ, ਹਰ ਚੀਜ਼ ਡਾਟਾ ਤੇ ਹੁੰਦੀ ਜੀ। ਇਹ ਵੈਬਸਾਈਟ ਆ, ਇਹਦਾ ਵੀ ਮੈਂ ਲਿੰਕ ਸ਼ੇਅਰ ਕਰ ਰਿਹਾ ਤੇ ਇਹ ਤੁਸੀਂ ਵੈਬਸਾਈਟ ਤੇ ਜਾ ਕੇ ਡਾਟਾ ਡਾਊਨਲੋਡ ਕਰ ਸਕਦੇ ਹੋ।
ਹੂੰ, ਹੂੰ।
ਜਿਹੜਾ F M C S A ਆ, ਉਹ ਵਾਇਲੇਸ਼ਨਾਂ ਦੀ ਪੂਰੀ ਇੱਕ ਜਿਹੜੀ ਆ ਫਾਈਲ ਉਹ ਸ਼ੇਅਰ ਕਰਦਾ, ਜਿਹਦੇ ਚ ਉਹ ਸਾਰੇ ਵਾਇਲੇਸ਼ਨਾਂ ਜਿਹੜੀਆਂ ਅਪ ਟੂ ਡੇਟ ਹੋਈਆਂ ਹੁੰਦੀਆਂ ਨੇ, ਪੰਜ ਤਰੀਕ ਨੂੰ ਅਪਡੇਟ ਹੁੰਦੀਆਂ ਨੇ ਹਰ ਮੰਥ, ਉਹਦੀ ਪੂਰੀ ਲਿਸਟ ਹੁੰਦੀ ਆ।
ਜੀ। ਵਾਹ!
ਜੇ ਆਪਾਂ ਉਹਨੂੰ ਜਾ ਕੇ ਉਹਨੂੰ ਐਕਸਪਲੋਰ ਕਰੀਏ ਵਾਇਲੇਸ਼ਨਾਂ ਦੀ ਲਿਸਟ ਨੂੰ, ਜੇ ਆਪਾਂ ਉਹਨੂੰ ਫਾਈਲ ਨੂੰ ਡਾਊਨਲੋਡ ਕਰਕੇ ਦੇਖੀਏ, ਬਹੁਤ ਵੱਡੀ ਫਾਈਲ ਆ, ਛੇ ਲੱਖ ਪਤਾ ਨਹੀਂ ਕਿੰਨੇ ਉਹਦੇ ਤੇ ਰੋਆਂ ਸੀਗੀਆਂ। ਮੇਰੇ ਤੇ ਕੰਪਿਊਟਰ ਹੀ ਵਿਚਾਰਾ ਜਿਹੜਾ ਫੇਲ ਹੋ ਗਿਆ ਸੀ।
ਅੱਛਾ ਜੀ।
ਉਹਦੇ ਚ ਕਹਿੰਦੇ ਜੀ ਜਨਵਰੀ ਚ ਜਿਹੜੀ ਵਾਇਲੇਸ਼ਨ ਸੀਗੀਆਂ E S L ਦੀਆਂ, ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਦੀਆਂ,
ਜੀ।
ਉਹ ਸੀਗਾ ਛੇ ਸੌ ਛਪੰਜਾ,
ਅੱਛਾ ਜੀ।
ਫੈਬਰੂਅਰੀ ਚ ਛੇ ਸੌ ਛਿਆਸੀ, ਮਾਰਚ ਅੱਠ ਸੌ ਚੁਰਾਨਵੇਂ, ਅਪ੍ਰੈਲ ਚ ਅੱਠ ਸੌ ਛਿਆਸੀ, ਮਈ, ਕਿਉਂਕਿ ਆਪਣੇ ਕੋਲ ਜੂਨ ਪੰਜ ਤੱਕ ਦਾ ਡਾਟਾ, ਮਈ ਚ ਉਹ ਸਾਰੀਆਂ ਚੀਜ਼ਾਂ ਡਬਲ ਹੋ ਗਈਆਂ, ਚੌਦਾਂ ਸੌ ਤਰਵੰਜਾ।
ਓਕੇ। ਓਕੇ। ਅੱਛਾ। ਠੀਕ ਹੈ।
ਠੀਕ ਆ। ਤੇ ਜਿਹੜਾ ਜੂਨ ਦਾ ਸਾਡੇ ਕੋਲ ਡਾਟਾ ਅਵੇਲੇਬਲ ਆ, ਜਿਹੜਾ ਉਹਨਾਂ ਨੇ ਸਿਸਟਮ ਚ ਪਾਇਆ, ਉਹ ਸਿਰਫ ਪੰਜ ਦਿਨਾਂ ਦਾ ਹੈ, ਜੂਨ ਫਸਟ ਤੋਂ ਲੈ ਕੇ ਜੂਨ ਪੰਜ ਤੱਕ ਦਾ।
ਹੂੰ। ਠੀਕ ਹੈ।
ਉਹਦੇ ਚ ਜਿਹੜਾ ਵਾਇਲੇਸ਼ਨਾਂ ਨੇ ਉਹ ਸਿਰਫ ਪੰਜ ਦਿਨ ਦੀ ਵਾਇਲੇਸ਼ਨ ਹੈਗਾ ਤਿੰਨ ਸੌ ਪਚਾਨਵੇਂ,
ਤੁਹਾਡਾ ਭਲਾ ਹੋਏ।
ਯਾਨੀ ਉਨਾਸੀ ਵਾਇਲੇਸ਼ਨ ਪਰ ਡੇ। ਜੇ ਆਪਾਂ ਉਹਨਾਂ ਨੂੰ ਮਲਟੀਪਲਾਈ ਕਰੇ ਤੀਹ ਡੇ ਨਾਲ ਤੇ ਦੋ ਹਜ਼ਾਰ ਤਿੰਨ ਸੌ ਸੱਤਰ ਵਾਇਲੇਸ਼ਨਾਂ ਬਣਦੀਆਂ ਨੇ।
ਓਏ ਹੋਏ!
ਤਿੰਨ ਟਾਈਮ ਇਨਕਰੀਜ਼ ਹੋ ਗਿਆ ਜੂਨ ਜਨਵਰੀ ਤੋਂ,
ਹੂੰ, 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 ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਤੇ ਹੋ ਸਕਦਾ ਇਹਦੇ ਤੋਂ ਹੋਰ ਵੀ ਜਾਣ। ਇਹਦਾ ਜਿਹੜਾ ਬੈਨੀਫਿਟ ਹੈ ਉਹ ਸਾਨੂੰ ਮਿਲਣਾ, ਕਿਉਂਕਿ ਆਪਾਂ ਜਿਹੜਾ ਮੋਸਟਲੀ ਸਾਡੀ ਕਮਿਊਨਿਟੀ ਹੈ, ਮੈਂ ਕਹਾਂਗਾ ਨੱਬੇ ਪਰਸੈਂਟ ਜਿਹੜੇ ਨੇ ਉਹ ਮਤਲਬ ਆਪਣਾ ਬੈਸਟ ਇਕਵਿਪਮੈਂਟ, ਬੈਸਟ ਜਿਹੜਾ ਆਪਣਾ ਇਕਵਿਪਮੈਂਟ ਰੱਖਦੇ ਨੇ, ਬੈਸਟ ਜਿਹੜੇ ਨੇ ਫਾਲੋ ਕਰਦੇ ਨੇ ਲਾ ਨੂੰ। ਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਾਂਗਾ, ਮੇਰੇ ਮਾਈਂਡ 'ਚ ਆ ਗਈ। ਆਪਣਾ ਮੁੰਡਾ ਆਇਆ ਸੀ, ਉਹਦਾ ਪ੍ਰੋਗਰਾਮ ਵੀ ਅਸੀਂ ਪੰਜਾਬ Radio ਤੋਂ ਅੱਜ ਅੱਜ ਚੱਲੇਗਾ, ਜਿਹੜਾ Punjabi Radio ਤੇ ਜੀ।
Punjabi Radio U S A ਤੇ ਜੀ, ਚੱਲ ਚੁੱਕਿਆ ਜੀ।
ਉਹਦੇ 'ਚ ਉਹਨੇ ਐਕਸਪਲੇਨ ਕੀਤਾ ਕਿ ਉਹਨੂੰ ਮੈਕਸੀਕੋ ਤੋਂ ਜਿਹੜਾ ਆਂਦਾ ਨਾ ਆਪਣਾ ਸਕੇਲ, ਨਿਊ ਸੌਰੀ ਟੈਕਸਸ ਦਾ ਸਕੇਲ ਆਂਦਾ ਨਿਊ ਮੈਕਸੀਕੋ ਤੋਂ ਪਹਿਲਾਂ, ਉਹਦੇ 'ਚ ਰੋਕ ਲਿਆ, ਅੰਦਰ ਲੈ ਗਏ।
ਜੀ। ਹੂੰ, ਹੂੰ।
ਅੰਦਰ ਜਾ ਕੇ ਉਹਨਾਂ ਨੇ ਪੁੱਛਿਆ ਬਈ ਤੇਰਾ ਸਟੇਟਸ ਕੀ ਆ? ਉਹਨੇ ਸਟੇਟਸ ਦੱਸਿਆ। ਉਹਦੇ ਬਾਅਦ ਉਹਦੇ ਕੋਲ ਵਰਕ ਪਰਮਿਟ ਸੀਗਾ, ਗੁੱਡ ਸਟੇਟਸ ਸੀਗਾ। ਉਹਦੇ ਬਾਅਦ ਉਹਨੂੰ ਕਿਹਾ ਜੀ ਤੂੰ ਹੁਣ ਸਾਨੂੰ ਜਿਹੜਾ ਨਾ ਪ੍ਰੀ ਇਨਸਪੈਕਸ਼ਨ ਕਰਕੇ ਦੱਸ ਇੰਗਲਿਸ਼ ਵਿੱਚ।
ਹੂੰ।
ਤੇ ਪ੍ਰੀ ਇਨਸਪੈਕਸ਼ਨ ਤਾਂ ਉਹਨੂੰ ਆਂਦੀ ਸੀ, ਉਹਨੇ ਪ੍ਰੀ ਇਨਸਪੈਕਸ਼ਨ ਕਰ ਲਈ, ਬਸ ਉਧਰ ਹੀ ਉਹਨੂੰ ਰੋਕ ਦਿੱਤਾ। ਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਅੰਦਰ ਫੌਜੀ ਵੀ ਬੈਠਾ ਸੀ ਇੱਕ ਜਿਹੜਾ ਵਰਦੀ ਪਾ ਕੇ, ਤੇ ਨਾਲ ਅੰਦਰ ਆਈਸੀਐਸ ਵਾਲਾ ਵੀ ਬੈਠਾ ਸੀ। ਤੇ ਕਹਿੰਦਾ ਭਾਈ ਮੈਂ ਤਾਂ ਹਰ ਚੀਜ਼ ਐਕਸਪਲੇਨ ਕੀਤੀ ਤੇ ਉਹਨਾਂ ਨੇ ਫਿਰ ਮੈਨੂੰ ਜਾਣ ਦਿੱਤਾ। ਕਹਿਣ ਦਾ ਮਕਸਦ ਹੈ ਕਿ ਜੀ, ਕਹਿਣ ਦਾ ਮਕਸਦ ਹੈ ਕਿ ਇਹ ਜਿਹੜਾ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਜਿਹੜਾ ਹੈ, ਇਹ ਇੰਨਾ ਕੋਈ ਮੁਸ਼ਕਿਲ ਕਾਨੂੰਨ ਨਹੀਂ ਹੈਗਾ।
ਅੱਛਾ, ਗੁੱਡ, ਗੁੱਡ।
ਇਹਦੇ 'ਚ ਸਿਰਫ ਉਹ ਬੇਸਿਕਲੀ ਇਹ ਦੇਖ ਰਹੇ ਨੇ ਕਿ ਬੰਦੇ ਨੂੰ ਪ੍ਰੀ ਇਨਸਪੈਕਸ਼ਨ ਆਂਦੀ ਆ।
ਹੂੰ।
ਜੇ ਬੰਦੇ ਨੂੰ ਪ੍ਰੀ ਇਨਸਪੈਕਸ਼ਨ ਆਂਦੀ ਆ ਤੇ ਉਹਨੂੰ ਸਾਈਨਾਂ ਦਾ ਪਤਾ, ਜੇ ਸਾਈਨਾਂ ਨੂੰ ਪਤਾ ਹੈ ਉਹ ਸੇਫ ਆ, ਜੇ ਸੇਫ ਆ ਤੇ that's it.
ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਉਹ ਉਹ ਮੋਸਟਲੀ ਆਪਣੀ ਕਮਿਊਨਿਟੀ ਜਿਹੜੀ ਜਿੰਨੇ ਵੀ ਨੇ, ਜਿਨ੍ਹਾਂ ਨੇ ਸਟੋਰਾਂ 'ਚ ਜੌਬ ਕੀਤੀ ਹੈ ਜਾਂ ਜਿਹੜਾ ਜਿਨ੍ਹਾਂ ਨੇ ਮਤਲਬ ਸੀਡੀਐਲ ਲੈਣ ਤੋਂ ਪਹਿਲਾਂ ਥੋੜੀ ਬਹੁਤੀ ਇੰਗਲਿਸ਼ ਉਹਨਾਂ ਨੂੰ ਹੈਗੀ, ਉਹਨਾਂ ਵਾਸਤੇ ਇੰਨਾ ਵੱਡਾ ਪ੍ਰੋਬਲਮ ਨਹੀਂ ਹੈਗਾ।
ਜੀ।
ਤੇ ਜਿਹੜੀ ਹੋਰ ਕਮਿਊਨਿਟੀਆਂ ਨੇ, ਜਿਵੇਂ ਮੈਂ ਹੁਣ ਐਕਸਪਲੇਨ ਕਰ ਰਿਹਾ, ਮੈਕਸੀਕਨ ਕਮਿਊਨਿਟੀ ਆ ਜਾਂ ਜਿਹੜੀ ਆ ਜਿਹੜੀ ਜਿਹੜੀ ਰਸ਼ੀਆ ਸਾਈਡ ਦੇ ਲੋਕ ਨੇ, ਉਹਨਾਂ ਵਾਸਤੇ ਕਾਫੀ ਜ਼ਿਆਦਾ ਚੈਲੰਜ ਨੇ। ਜਿਹੜੇ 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 ਚਾਈਨੀਜ਼ ਓਰੀਐਂਟਡ ਦੇ ਲੋਕ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਇਦਾਂ ਦੇ ਚੈਲੰਜ ਆਣੇ, ਕਿਉਂਕਿ ਉਹਨਾਂ ਨੇ ਬਿਲਕੁਲ ਹੀ ਜਿਹੜਾ ਐਕਸਪੋਜ਼ਰ ਨਹੀਂ ਲਿਆ ਇੰਗਲਿਸ਼ ਲਰਨਿੰਗ ਵਾਸਤੇ ਨਾ।
ਠੀਕ ਹੈ, ਠੀਕ ਹੈ।
ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਰੀਆਂ ਦਾ ਐਂਡ ਆਫ ਦਾ ਡੇ ਇਹ ਟੁਗੇਦਰ ਹੋ ਰਹੀਆਂ। ਹੁਣ ਦੇਖੋ, ਇੰਗਲਿਸ਼ ਲਰਨਿੰਗ ਹੋ ਗਿਆ, ਉਹਦੇ ਬਾਅਦ ਜਿਹੜੇ ਏਸ਼ੀਆ ਤੋਂ ਕੰਟੇਨਰ ਆ ਰਹੇ ਸੀ ਉਹ ਆਣੇ ਸ਼ੁਰੂ ਹੋ ਗਏ, ਉਹ ਲੈਂਡ ਕਰਨੇ ਸ਼ੁਰੂ ਹੋ ਗਏ। ਉਹਦੇ ਬਾਅਦ ਮੈਕਸੀਕੋ ਤੇ ਜਿਹੜਾ ਡਰਾਈਵਰ ਸੀ ਉਹਨਾਂ ਦਾ ਆਉਣ ਦਾ ਥੋੜਾ ਜਿਹਾ ਘੱਟ ਹੋ ਗਿਆ, ਕੈਨੇਡਾ ਤੇ ਜਿਹੜੇ ਡਰਾਈਵਰ ਸੀ ਉਹਨਾਂ ਦਾ ਆਉਣ ਦਾ ਬਹੁਤ ਘੱਟ ਹੋ ਗਿਆ, ਤੇ ਆਟੋਮੈਟਿਕਲੀ ਰੇਟ ਤੇ ਉੱਤੇ ਜਾਣਾ ਜਾਣਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹੁਣ ਦੇਖਦੇ ਅਗਲੇ ਚੰਦ ਦਿਨ ਕਿੰਨਾ ਹੋਰ ਉੱਤੇ ਜਾਂਦਾ।
ਅ ਜੀ, ਇਹ ਤੇ ਆਉਣ ਵਾਲੇ ਦਿਨਾਂ 'ਚ ਪਤਾ ਲੱਗਿਆ। ਗੱਲ ਇਹ ਹੈ ਕਿ ਮਿੱਠਾ ਸਵਾਲ ਵੀ ਹੋ ਗਿਆ, ਖੱਟਾ ਵੀ ਹੋ ਗਿਆ, ਤੇ ਹੁਣ ਅਸੀਂ ਇੱਕ ਸਵਾਦੀ ਜਿਹਾ ਆਖਰੀ ਸਵਾਲ ਜਿਹੜਾ ਉਹ ਪੁੱਛ ਲੈਂਦੇ ਹਾਂ। U S A truck sales ਤੇ ਡੀਲਸ ਕੀ ਨੇ, ਆਫਰਸ ਕੀ ਨੇ, ਕੋਈ ਫਾਇਦੇ ਦੀ ਗੱਲ ਵੀ ਦੱਸੋ ਸਾਨੂੰ ਅਖੀਰ ਤੇ।
ਜੀ, ਅਸੀਂ ਵਧੀਆ ਡੀਲਾਂ ਲਾਈਆਂ ਨੇ ਜੀ। ਜੇ ਤੁਸੀਂ ਦੇਖੋਗੇ ਕਿ ਹੁਣ ਜੇ ਤੁਸੀਂ ਜਾ ਕੇ ਕੰਪਿਊਟਰ ਚੈੱਕ ਕਰੋਗੇ, ਸਾਡਾ ਜਿਹੜਾ ਫੋਰਥ ਆਫ ਜੁਲਾਈ the week ਆ, ਉਹਦੇ ਚ ਅਸੀਂ ਸਪੈਸ਼ਲ ਡੀਲਾਂ ਲਾਈਆਂ ਨੇ, ਸਪੈਸ਼ਲ ਪ੍ਰਾਈਸਿੰਗ ਕੀਤੀ ਆ। ਤੇ ਓਵਰਆਲ ਜਿਹੜਾ U S A truck sale ਆ, ਉਹ ਬੈਨੀਫਿਟ ਦੇ ਰਿਹਾ ਕਸਟਮਰ ਨੂੰ, ਜਿੰਨਾ ਜ਼ਿਆਦਾ ਆਪਟੀਮਾਈਜ਼ ਆਪਣੇ ਆਪ ਨੂੰ ਕਰ ਰਿਹਾ। ਜਿਵੇਂ ਆਪਾਂ ਟਰੱਕਰ ਦੀ ਗੱਲ ਕਰਦੇ ਹਾਂ, ਓਨਰ ਆਪਰੇਟਰ ਦੀ ਗੱਲ ਕਰਦੇ ਹਾਂ, ਡਰਾਈਵਰ ਦੀ ਗੱਲ ਕਰਦੇ ਹਾਂ ਕਿ ਉਹਨੂੰ ਆਪਟੀਮਾਈਜ਼ ਹੋਣਾ ਚਾਹੀਦਾ, ਸੇਮ ਥਿੰਗ ਜਿਹੜੀ ਹੈ U S A truck sale optimization ਕੋਸ਼ਿਸ਼ ਕਰ ਰਿਹਾ, ਜਿਹਦੇ 'ਚ ਸਾਡੇ ਕੋਲ ਸੇਲਜ਼ਮੈਨ ਨਹੀਂ ਹੈਗੇ, ਸਾਡੀ ਪ੍ਰਾਈਸਾਂ ਆਨਲਾਈਨ ਨੇ, ਸਾਡਾ ਜਿਹੜਾ ਇਕਵਿਪਮੈਂਟ ਹੈ ਉਹਦੀ ਹਰ ਚੀਜ਼ ਆਨਲਾਈਨ ਆ। ਉਹ ਜਦੋਂ ਆਪਾਂ ਉਹ ਪ੍ਰੋਸੈਸ ਕਰਦੇ ਨੇ ਤੇ ਡੈਫੀਨਿਟਲੀ ਉਹਦੇ ਨਾਲ ਕਸਟਮਰ ਨੂੰ ਵੀ ਬੈਨੀਫਿਟ ਹੈ, ਸਾਨੂੰ ਵੀ ਬੈਨੀਫਿਟ ਹੈ। ਜਿਵੇਂ ਆਪਾਂ ਉਹਨਾਂ ਨੂੰ ਮਿਨੀਮਮ ਥ੍ਰੀ ਮੰਥ ਪੱਚੀ ਹਜ਼ਾਰ ਮਾਈਲ ਦੀ ਵਾਰੰਟੀ ਦਿੰਦੇ ਆ ਕਸਟਮਰ ਨੂੰ, ਜਿਹੜੇ ਸਲੀਪਰ ਟਰੱਕ ਨੇ ਰੀਟੇਲ ਵਾਲੇ ਉਹਦੇ ਉੱਤੇ। ਨਾਲ ਅਸੀਂ ਕਾਰਬ ਟੈਸਟ ਕਰਕੇ ਦਿੰਦੇ ਆ, ਨਾਲ ਉਹਦੇ ਤੇਲ ਪਾਣੀ ਚੇਂਜ ਕਰਕੇ ਦਿੰਦੇ ਆ, ਇੰਜਨ ਦਾ ਜਿਹੜਾ oil change, filter change, forty three point inspection ਕਰਕੇ ਦਿੰਦੇ ਹਾਂ। ਇਹਦਾ ਅਲਟੀਮੇਟਲੀ ਬੈਨੀਫਿਟ ਕਸਟਮਰ ਨੂੰ ਹੀ ਹੁੰਦਾ ਹੈ।
ਜੀ।
ਤੇ ਦੂਸਰੀ ਗੱਲ, ਜਦੋਂ ਪ੍ਰਾਈਸ ਦੀ ਗੱਲ ਕਰਦੇ ਹਾਂ ਆਪਾਂ, ਬਹੁਤ ਸਿੰਪਲ ਹੈ ਜੀ, ਸਾਡੀ ਪ੍ਰਾਈਸ ਜਿਹੜੀ ਆ ਆਨਲਾਈਨ ਅਵੇਲੇਬਲ ਆ। ਅਸੀਂ ਈਵਨ ਵਿਨ ਨੰਬਰ ਵੀ ਜਿਹੜਾ ਉਹ ਪ੍ਰੋਵਾਈਡ ਕਰਦੇ ਆ ਆਪਣੀ ਵੈਬਸਾਈਟ ਤੇ, ਨਾਲ ਪਿਕਚਰਾਂ ਪ੍ਰੋਵਾਈਡ ਕਰਦੇ ਆ। ਤੁਸੀਂ ਪਿਕਚਰ ਜਾ ਕੇ ਇੱਕ ਇੱਕ ਉਹਦੀ ਇਕਵਿਪਮੈਂਟ ਦੇ ਅੰਦਰ ਜਿਹੜੀ ਜਿਹੜੀ ਚੀਜ਼ ਲੱਗੀ ਉਹਨੂੰ ਦੇਖ ਸਕਦੇ ਹੋ। ਉਹਦੀ ਮੇਨਟੇਨੈਂਸ ਜਿਹੜੀ ਆ ਉਹ ਕਰਕੇ ਦੇਵਾਂਗੇ ਤੇ ਉਹਦੇ ਬਾਅਦ ਤੁਸੀਂ ਕਿਸੇ ਵੀ ਹੋਰ ਜਿਹੜੀ ਜਿਹੜੀ ਕੰਪੈਰੀਜ਼ਨ ਆ ਉਹਨੂੰ ਆਨਲਾਈਨ ਹੀ ਕੰਪੇਅਰ ਕਰ ਸਕਦੇ ਹੋ।
ਠੀਕ ਹੈ।
ਉਹਦਾ ਸਭ ਤੋਂ ਵੱਡਾ ਬੈਨੀਫਿਟ ਹੁੰਦਾ ਤੁਹਾਨੂੰ ਟਾਈਮ ਬਚ ਜਾਂਦਾ ਹੈ।
ਠੀਕ ਹੈ।
ਦੂਸਰਾ, ਤੁਹਾਨੂੰ ਪਤਾ ਲੱਗ ਜਾਣਾ ਕਿ ਸਾਡੀ ਜਿਹੜੀ ਪ੍ਰਾਈਸਿੰਗ ਆ ਉਹ ਮਾਰਕੀਟ ਦੀ ਪ੍ਰਾਈਸ ਤੋਂ ਕਿੰਨੀ ਡਿਫਰੈਂਸ ਹੈ, ਕਿਉਂਕਿ ਜਦੋਂ ਆਪਾਂ ਕਿਸੇ ਕੋਲ ਚਾਹੀ ਚੱਲ ਕੇ ਜਾਈਏ, ਕਿਸੇ ਸਪੈਸ਼ਲ ਸਪੈਸ਼ਲ ਜਿਹੜੇ ਓਲਡ ਸਟਾਈਲ ਸੇਲਸ ਪਰਸਨ ਨੇ, ਉਹ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਈਸ ਨਹੀਂ ਦੱਸਦੇ।
ਠੀਕ ਹੈ।
ਉਹ ਕਹਿੰਦੇ ਨੇ ਤੁਸੀਂ ਦੱਸੋ ਕਿੰਨੇ ਦਾ ਲਿਓਗੇ। ਉਹ ਫਿਰ ਉਹ ਕੀ ਹੁੰਦਾ, ਤੁਸੀਂ ਆਪਣਾ ਮਾਈਂਡ ਜਿਹੜਾ ਉਹ ਟਰੱਕ ਦੇ ਉੱਤੋਂ ਕੱਢ ਕੇ ਤੁਸੀਂ ਪ੍ਰਾਈਸ ਤੇ ਆ ਜਾਂਦਾ ਹੈ।
ਠੀਕ ਹੈ।
ਹੁਣ ਛੋਟੀ ਜਿਹੀ ਗੱਲ ਹੈ, ਤੁਸੀਂ ਪ੍ਰਾਈਸ ਕਦੀ ਤੁਸੀਂ ਜਿੱਤ ਨਹੀਂ ਸਕਦੇ। ਜਿਵੇਂ ਐਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ, ਕਸੀਨੋ ਜਾ ਕੇ ਤੁਸੀਂ ਕਦੀ ਕਸੀਨੋ ਨਹੀਂ ਲੁੱਟ ਸਕਦੇ।
ਹੂੰ ਹੂੰ ਜ਼ਾਹਿਰ ਹੈ।
ਕਸੀਨੋ ਤੇ ਬਣਿਆ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਦਾ ਸਿਸਟਮ ਹੈਗਾ ਕਿ ਤੁਸੀਂ ਜਾਣੇ ਤੇ ਪੈਸੇ ਗਵਾਉਣੇ ਗਵਾਣੇ ਹੀ ਹੈਗੇ। ਚਲੋ ਤੁਸੀਂ ਜਿੱਤ ਵੀ ਗਏ ਤੇ ਐਂਡ ਆਫ ਦਾ ਡੇ ਜਿਹੜੇ ਨੱਬੇ ਪਰਸੈਂਟ ਲੋਕ ਨੇ ਉਹਨਾਂ ਨੇ ਪੈਸੇ ਦੇ ਕੇ ਹੀ ਆਣੇ।
ਏਦਾਂ ਹੀ, ਏਦਾਂ ਹੀ, ਬਿਲਕੁਲ ਏਦਾਂ ਹੀ।
Same thing with the negotiation. ਤੁਸੀਂ ਕਦੀ ਨੈਗੋਸੀਏਸ਼ਨ ਵਿਨ ਨਹੀਂ ਕਰ ਸਕਦੇ ਅਨਲੈਸ ਤੁਸੀਂ ਕੰਪੈਰੀਜ਼ਨ ਕਰਕੇ ਜਾਓ ਘਰੋਂ। ਤੁਹਾਨੂੰ ਪਤਾ ਹੋਣਾ ਚਾਹੀਦਾ ਟਰੱਕ ਕਿਹੜਾ ਲੈ ਰਹੇ ਹੋ, ਉਹਦੇ ਚ ਟਰੱਕ 'ਚ ਤੁਹਾਡੀ ਜਿਹੜਾ ਹੋਮਵਰਕ ਆ ਪੂਰਾ ਹੋਣਾ ਚਾਹੀਦਾ, ਭਾਈ ਟਰੱਕ ਕਿੱਧਰੋਂ ਆਇਆ, ਇਹਦਾ ਮੇਨਟੇਨੈਂਸ ਰੈਕੋਰਡ ਕੀ ਹੈਗਾ, ਇਹਦੇ ਚ ਵਾਰੰਟੀਆਂ ਕੀ ਹੈਗੇ ਤੇ ਆਵਰ ਕਿੰਨੇ ਨੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆਵਰ ਐਡਵਰਟਾਈਜ਼ ਨਹੀਂ ਕਰਦੇ, ਰੇਸ਼ੋ ਕਿੰਨੀ ਆ, ਉਹਦੇ ਬਾਅਦ ਉਹਦਾ ਟਰਾਂਸਮਿਸ਼ਨ ਦਾ ਜਿਹੜਾ ਉਹ ਚੀਜ਼ਾਂ, ਇਹ ਸਾਰੀ ਚੀਜ਼ਾਂ ਤੁਸੀਂ ਕਰੋਗੇ ਤੇ ਯੂਐਸਏ ਟਰੱਕ ਸੇਲ 'ਚ ਅਸੀਂ ਇਹ ਸਾਰਾ ਹੋਮਵਰਕ ਕਰਕੇ ਤੁਹਾਨੂੰ ਦੇ ਰਹੇ ਹਾਂ।
ਹੂੰ ਹੂੰ ਠੀਕ ਹੈ, ਠੀਕ ਹੈ।
ਹੁਣ ਫਾਰ ਐਗਜ਼ਾਮਪਲ ਕੱਲ ਆਪਣੇ ਕੋਲ ਇੱਕ ਵੀਰ ਜੀ ਆਏ, ਉਹਨਾਂ ਨੇ ਕਿਹਾ ਜੀ ਤੁਹਾਡਾ ਟਰੱਕ ਇਹਦਾ ਬੰਪਰ ਪੇਂਟ ਹੋਇਆ। ਮੈਂ ਕਿਹਾ ਬਿਲਕੁਲ ਪੇਂਟ ਹੋਇਆ। ਮੈਂ ਕਹਿੰਦਾ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਤਸਵੀਰ ਦਿਖਾਈ, ਮੈਂ ਕਿਹਾ ਭਾਜੀ ਇਹ ਸਕ੍ਰੈਚ ਸੀਗਾ, ਅਸੀਂ ਕਿਹਾ ਕਿ ਬੰਪਰ ਪੇਂਟ ਕਰਾ ਦੀ।
ਹੂੰ ਹੂੰ
ਉਹਨਾਂ ਕਿਹਾ ਬਿਲਕੁਲ ਠੀਕ ਹੈ, ਤੁਸੀਂ ਚੰਗਾ ਕੀਤਾ। ਦੇਖੋ ਇਹ ਛੋਟੀ ਮੋਟੀ ਚੀਜ਼ਾਂ ਨੇ ਜਿਹੜੀਆਂ ਅਸੀਂ ਪਹਿਲਾਂ ਹੀ ਰੈਡੀ ਕਰਕੇ ਰੱਖੀ ਦੀਆਂ।
ਵਾਹ
ਕਸਟਮਰ ਆਏ ਤੇ ਉਹਨੂੰ ਟਰੱਕ ਦਿਖਾਈਏ, ਨੜਿੰਨਵੇਂ ਪਰਸੈਂਟ ਉਹਦੇ 'ਚ ਕੰਮ ਹੋਇਆ ਹੁੰਦਾ, ਪੇਪਰ ਉਹ ਕਰਾਈਏ ਤੇ ਦੋ ਵੀਕ ਬਾਅਦ ਉਹ ਟਰੱਕ ਲੈ ਜਾ ਸਾਡੇ ਤੋਂ। ਜਿਵੇਂ ਛੋਟੀ ਜਿਹੀ ਕਾਰ ਵਾ, ਕਾਰਬ ਟੈਸਟ ਆ, ਉਹ ਅਸੀਂ ਕਰਕੇ ਰੱਖਦੇ ਹਾਂ।
ਵਾਹ,
ਉਹ ਅਸੀਂ ਵੇਟ ਨਹੀਂ ਕਰਦੇ ਕਿ ਕਸਟਮਰ ਆਏਗਾ ਫਿਰ ਅਸੀਂ ਕਾਰਬ ਟੈਸਟ ਕਰਾਂਗੇ।
ਠੀਕ ਹੈ।
ਆਇਲ ਚੇਂਜ ਕਰਕੇ ਰੱਖਦੇ ਹਾਂ, ਇਹ ਨਹੀਂ ਕਿ ਕਸਟਮਰ ਆਏਗਾ ਫਿਰ ਆਇਲ ਚੇਂਜ ਕਰਾਂਗੇ। ਐਨੂਅਲ ਇੰਸਪੈਕਸ਼ਨ ਕਰਕੇ ਰੱਖਦੇ ਹਾਂ, ਇਹ ਨਹੀਂ ਕਿ ਕਸਟਮਰ ਆਏਗਾ ਐਨੂਅਲ ਇੰਸਪੈਕਸ਼ਨ ਕਰਾਂਗੇ, ਕਿਉਂਕਿ ਜਦੋਂ ਉਹਦਾ ਕਸਟਮਰ ਦੀ ਅਪਰੂਵਲ ਆ ਗਈ, ਉਹਨੇ ਡਾਕੂਮੈਂਟ 'ਚ ਸਾਈਨ ਕਰ ਦਿੱਤੇ, ਉਹਦਾ ਤੇ ਮੀਟਰ ਚਾਲੂ ਹੋ ਗਿਆ, ਉਹਨੇ ਤੇ ਪੇਮੈਂਟ ਦੇਣੀ ਸ਼ੁਰੂ ਕਰ ਦਿੱਤੀ ਟਰੱਕ ਦੀ ਵੀ ਤੇ ਨਾਲ ਇੰਸ਼ੋਰੈਂਸ ਦੀ ਵੀ। ਇਹ ਚੀਜ਼ਾਂ ਜਿਹੜੀਆਂ ਅਸੀਂ ਬੈਨੀਫਿਟ ਲੈ ਰਹੇ ਹਾਂ।
ਬਿਲਕੁਲ ਠੀਕ, ਬਿਲਕੁਲ ਠੀਕ।
ਤੇ ਬਾਕੀ ਹਰ ਸਾਡੀ ਪ੍ਰਾਈਸ ਆਨਲਾਈਨ ਲੱਗੀ ਹੈ, ਜਾਂ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ। ਜਿੰਨੇ ਵੀ ਸਾਡੇ ਫੋਨ ਤੇ ਜਿਹੜੇ ਬੈਠੇ ਨੇ ਆਪਣਾ ਮੈਨੇਜਰਸ, ਉਹਨਾਂ ਨੂੰ ਸਭ ਨੂੰ ਪੂਰੀ ਕੌਨਫੀਡੈਂਸ ਨਾਲ ਟਰੱਕਾਂ ਦਾ ਪਤਾ ਹੈ, ਕਿਉਂਕਿ ਉਹ ਸਭ ਕੋਲ ਹੀ ਸੀ ਡੀ ਐਲ ਹੈਗਾ, ਇਨਕਲੂਡਿੰਗ ਮੇਰੇ।
ਠੀਕ, <laughs> ਗੁੱਡ।
ਜੇ ਅਸੀਂ ਆਪ ਹੀ ਚਲਾਉਂਦੇ ਹਾਂ, ਇਹ ਨਹੀਂ ਕਿ ਅਸੀਂ ਖਾਲੀ ਅਸੀਂ ਆਪ ਵੀ ਆਮ ਅੰਬ ਖਾਂਦੇ ਆ, ਇਹ ਨਹੀਂ ਕਿ ਖਾਲੀ ਵੇਚਦੇ ਆ ਜਾਂ ਦਿੰਦੇ ਆ।
<laughs> ਗੁੱਡ ਸ਼ਾਟ ਜੀ, ਬਿਲਕੁਲ ਠੀਕ ਹੈ। ਸੈਯਦ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬੜੀ ਫਰੂਟਫੁਲ ਅੱਜ ਦੀ ਗੱਲਬਾਤ ਹੋਈ, ਬਲਕਿ ਅੰਬਾਂ ਭਰੀ ਗੱਲਬਾਤ ਹੈ ਜਿਹੜੀ ਉਹ ਹੋਈ। ਤੁਹਾਡਾ ਬਹੁਤ ਧੰਨਵਾਦ ਹੈ, ਅਸੀਂ ਤੁਹਾਨੂੰ ਫੇਰ ਤੰਗ ਕਰਾਂਗੇ। Thank you so much.
Thank you so much ਜੀ। ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕਮ, ਨਾਲ ਹੈਪੀ ਫੋਰਥ ਆਫ ਜੁਲਾਈ ਜੀ।
Thank you ਜੀ, thank you. ਇਹ ਸਨ ਜੀ U S A truck sales ਤੋਂ ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਗੱਲਬਾਤ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ। ਫੇਰ ਇਹਨਾਂ ਨੂੰ ਰੂਬਰੂ ਕਰਾਂਗੇ, ਫੇਰ ਇਹਨਾਂ ਨਾਲ ਗੱਲਬਾਤ ਕਰਾਂਗੇ। ਬਸ ਤੁਸੀਂ ਜੁੜੇ ਰਹਿਣਾ Punjabi Radio U S A ਨਾਲ ਔਰ ਵੇਖਦੇ ਰਹਿਣਾ ਇਹ ਪ੍ਰੋਗਰਾਮ ਜਿਹੜਾ U S A truck sales ਵਾਲੇ ਤੁਹਾਡੇ ਵਾਸਤੇ ਹਰ ਹਫ਼ਤੇ ਲੈ ਕੇ ਆਉਂਦੇ ਨੇ। ਇਹਨਾਂ ਦੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮਸ ਨੇ ਜਿਹੜੇ ਉਹ ਸਾਡੇ ਤੁਸੀਂ ਸੋਸ਼ਲ ਮੀਡੀਆ ਔਰ ਡਿਜੀਟਲ ਪਲੇਟਫਾਰਮਸ ਤੇ ਵੇਖ ਸਕਦੇ ਜੇ, ਬਹੁਤ ਇਨਫੋਰਮੇਟਿਵ ਨੇ ਟਰੱਕਿੰਗ ਦੇ ਹਵਾਲੇ ਦੇ ਨਾਲ। ਸੋ ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।